ਰਾਹੀ ਹੈ ਅੱਛਾ ਲਖਾਰੀ ਹੈ ਇਤਿਹਾਸ ਦਾ ਬੁੱਢਾ ਉਹਦਾ ਵਿੜਾ ਹੋ ਗਿਆ ਹੈ ਕਿ ਉਹਦੇ ਬੰਦੇ ਚੱਖਣਦੇ ਐ ਤਾਂ ਤੇ ਮੇਰਾ ਮਤਲਬ ਕਿ ਹਕੂਮਤ ਤੇ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਿੱਖੋਂ ਹੁਣ ਉੱਠਣ ਲੱਗੇ ਐ ਕਿ ਜ਼ਬਰ ਨੂੰ ਨਹੀਂ ਸਹਿਣਾ ਚਾਹੁੰਦੇ। ਇੱਕੋ ਠੀਕਾ ਕੰਮ ਸਭ ਐ ਕਿ ਕਿ ਫਤੇ ਵਾਹ ਤੁਹਾਡੀ ਮਿਹਰਬਾਨੀ ਪ੍ਰੈਸ ਦੀ ਜਿਹੜਾ ਤੁਸੀਂ ਇੱਥੇ ਆਏ ਹੋ ਅੱਜ ਤੁਸੀਂ ਦੇਖ ਰਹੇ ਹੋ ਬਟਾਲੇ ਦੇ ਵਿੱਚ ਕਿ ਜਿੰਨੀਆਂ ਵੀ ਬੀਪੀਆਂ ਆਈਆਂ ਔਰਛਾ ਇਹ ਇਨਾਂ ਦੇ ਬੱਚੇ ਸੰਤ ਗੋਇਲ ਨੇ ਫਿਰ ਗੁਮਿੰਦਰਾਮ ਨੇ ਸੀਤਾਰਾਮ ਨੇ ਇਨਾਂ ਦੇ ਘਰ ਵਾਲੇ ਮਾਰਦੇ ਐ ਔਰ ਬਹੁਤ ਤਕੜਾ ਜ਼ੁਲਮ ਇਸ ਇਲਾਕੇ ਦੇ ਵਿੱਚ ਇੰਡੀਆ ਦੀ ਸਰਕਾਰ ਨੇ ਕੀਤਾ ਹੈਗਾ ਜੇਡਾ ਡੋਇਲ ਹੈ ਨੈਸ਼ਨਲ ਸਕਿਉਰਟੀ アドਵਾਈਸਰ ਉਸ ਵੇਲੇ ਆਈਬੀ ਦਾ ਡਾਇਰੈਕਟਰ ਸੀਗਾ ਔਰ ਸਮੇਂਤ ਗੋਇਲ ਨੇ ਇੱਥੇ ਅੰਨੇ ਬਾ ਹੋ ਕੇ ਸਿੱਖਾਂ ਨੂੰ ਮਾਰਿਆ ਉਹਨਾਂ ਨੂੰ ਪਹਿਲਾਂ ਰੂਪੋਸ਼ ਕੀਤਾ ਫਿਰ ਉਹਨਾਂ ਦੇ ਇਨਕਾਊਂਟਰ ਦਿਖਾਏ ਹੈ ਔਰ ਇੱਕ ਬੀਬੀ ਜੀ ਮੈਨੂੰ ਦੱਸਦੇ ਆ ਕਿ ਜਦੋਂ ਉਹਨਾਂ ਦੇ ਕਾਕੇ ਦੀ লাশ ਨਹੀਂ ਮਿਲੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਕਾਕਾ ਸ਼ਹੀਦ ਕਰ ਦਿੱਤਾ ਸਮੰਤ ਗੋਇਣ ਨੇ ਉਹਨਾਂ ਨੇ ਪੋਗ ਪਾਇਆ ਪੋਗ ਦੇ ਉੱਤੇ ਪੀਸ ਨੇ ਪਰੇ ਲਾਤੇ ਔਰ ਜਿਹੜੀ ਰੋਟੀ ਤੇ ਖਾਣਾ ਸੰਗਤ ਦੇ ਲਈ ਬਣਿਆ ਸੀਗਾ ਉਹਦੇ ਵਿੱਚ ਮਿੱਟੀ ਪਾਤੀ ਸਾਰੇ ਪਤੀਜਿਆਂ ਦੇ ਵਿੱਚ ਇੱਥੋਂ ਤੱਕ ਕਮੀਨਾਪੂਰਨ ਇਸ ਹਿੰਦੂ ਹਕੂਮਤ ਨੇ ਕੀਤਾ ਤੇ ਹੁਣ ਤੁਸੀਂ ਸਾਰੇ ਦੇਖ ਲਓ ਏ ਬੀਬੀਆਂ ਹੈਗੀਆਂ ਮਾਵਾ ਹੈਗੀਆਂ ਭੈਣਾਂ ਹੈਗੀਆਂ ਘਰਵਾਲੀਆਂ ਹੈਗੀਆਂ ਉਧਰ ਪਿਓ ਬੈਠੇ ਐ ਦਾਦੇ ਬੈਠੇ ਐ ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਕਦੋਂ ਇਨਸਾਫ ਦੇਊਗੀ ਇਨਸਾਫ ਕਿੱਥੇ ਮਿਲਣਾ ਹੈ ਹੁਣ ਮੋਦੀ ਨੇ ਤੇ ਉਹਦੇ ਵਜ਼ੀਰਾਂ ਨੇ ਅਮਿਤ ਸ਼ਾਹ ਨੇ ਜੈ ਸ਼ੰਕਰ ਨੇ ਡਿਫੈਂਸ ਮਨਿਸਟਰ ਨੇ ਗੋਇਲ ਜਿਹੜਾ ਸਕਿਉਰਿਟੀ ਐਡਵਾਈਜ਼ਰ ਹੈ ਜਿਹੜਾ ਸਿਨਾ ਰੋ ਦਾ ਮੁਖੀ ਹੈ ਸਾਬਕਾ ਰੋ ਦਾ ਮੁਖੀ ਗੋਇਲ ਸੀਗਾ ਉਸ ਨੂੰ ਗੋਇਲ ਨੂੰ ਇਹ ਚੀਜ਼ਾਂ ਕਰਕੇ ਬਹਾਦਰੀ ਦਾ ਤਕਵਾ ਵੀ ਦਿੱਤਾ ਗਿਆ ਜਿਹਦਾ ਮਤਲਬ ਹੈ ਕਿ ਸਰਕਾਰ ਨੇ ਬਿਲਕੁਲ ਮੋਹਰ ਲਾਈ ਜੋ ਉਸ ਨੇ ਇਥੇ ਜ਼ੁਲਮ ਕੀਤੇ ਤੇ ਅੱਜ ਅਮਰੀਕਾ ਦੇ ਵਿੱਚ ਵੀ ਮਾਰਨ ਦੀ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਪਰ ਅਮਰੀਕਾ ਦੀ ਇੰਟੈਲੀਜੈਂਸ ਖੁਫੀਆ ਏਜੰਸੀ ਤੇਜ਼ ਸੀ ਉਸ ਨੇ ਉਹ ਗੁਪਤਾ ਫੜ ਲਿਆ ਜਿੰਨੇ ਕਿਰਾਏ ਦੇ ਉੱਤੇ ਬਦਮਾਸ਼ ਹਾਇਰ ਕਰਨੇ ਸੀਗੇ ਪੈਸੇ ਦੇ ਕੇ ਪੈਸਾ ਵੀ ਅਮਰੀਕਾ ਦੀ ਸਰਕਾਰ ਨੇ ਫੜ ਲਿਆ ਔਰ ਮੇਰਾ ਕਹਿਣ ਦਾ ਪਤਲ ਹੈ ਬੈ ਕਿ ਕੈਂਡੀਡੇਟ ਦੇ ਵਿੱਚ ਵੀ ਨਿੱਜਰ ਨੂੰ ਮਾਰਤਾ ਮਾਲਕ ਨੂੰ ਮਾਰਤਾ ਸਖਦੂਲ ਸਿੰਘ ਨੂੰ ਮਾਰਤਾ ਬ੍ਰਿਟਾਨੀਆਂ ਦੇ ਵਿੱਚ ਆਫਤਾਰ ਸਿੰਘ ਖੰਡੇ ਨੂੰ ਮਾਰਤਾ ਪਾਕਿਸਤਾਨ ਦੇ ਵਿੱਚ ਰੋਡੇ ਨੂੰ ਤੇ ਹੋਰਾਂ ਨੂੰ ਮਾਰਤਾ ਇਹ ਛੋਟੇ ਕੰਮ ਨਹੀਂ ਕੀਤੇ ਮੋਦੀ ਸਰਕਾਰ ਨੇ ਇਹ ਸਾਰਾ ਕੁਝ ਇਜ਼ਰਾਈਲ ਦੇ ਪੈਟਰਨ ਤੇ ਹੋਇਆ ਜਦੋਂ ਇਜ਼ਰਾਈਲ ਦੀ ਖੁਫੀਆ ਏਜੰਸੀ ਜਾਂ ਫੌਜ ਕਿਸੇ ਨੂੰ ਮਾਰਨਾ ਚਾਹੁੰਦੀ ਹੈ ਤਾਂ ਉੱਥੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਦੇ ਦਸਖਤ ਹੁੰਦੇ ਆ ਤੇ ਇੱਕ ਲਾਲ ਕਿਤਾਬ ਰੱਖੀ ਹੋਈ ਹੈ ਇਜ਼ਰਾਈਲ ਨੇ ਉਹਦੇ ਵਿੱਚ ਇਜ਼ਰਾਈਲ ਦਾ ਪ੍ਰਾਈਮ ਮਿਨਿਸਟਰ ਦਸਖਤ ਕਰਦਾ ਹੈ ਕਿ ਮੈਂ ਆਗਿਆ ਦੇਤੀ ਹੈ ਕਿ ਫਲਾਣੀ ਨੂੰ ਤੁਸੀਂ ਮਾਰ ਦਿਓ ਤੇ ਜਿਹੜੀ ਰੋ ਪ ਤੇ ਆਈਬੀ ਹੈ ਇਹਨਾਂ ਦੇ ਕੋਲੇ ਇੱਕ ਲੈਬੋਰਟਰੀ ਵੀ ਹੈ ਜਿੱਥੇ ਖਾਸ ਲੋੜੀਵੰਦ ਜ਼ਹਿਰ ਬਣਾ ਕੇ ਕਿਸੇ ਰਾਹੀਂ ਦੋਸ਼ੀ ਨੂੰ ਪਿਉਂਦੇ ਆ ਇੱਥੇ ਕੀ ਨਹੀਂ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਹੈ ਮੋਦੀ ਨੇ ਔਰ ਹਰ ਨਮਾ ਨਮਾ ਹਰੀਨੋਂ ਦੇ ਵਿੱਚ ਇੱਕ ਹੋਰ ਸਿੱਖ ਨੂੰ ਮਰਵਾ ਦਿੱਤਾ ਫ੍ਰੀਡਕੋਰਟ ਗੋਰਪ੍ਰੀਤ ਸਿੰਘ ਨੂੰ ਸੋ ਮੇਰਾ ਕਹਿਣ ਦਾ ਮਤਲਬ ਹੈ ਜਿਹੜੀ ਜ਼ੁਲਮ ਦੀ ਹਨੇਰੀ ਹੈ ਇਹ ਅਜੇ ਖਤਮ ਨਹੀਂ ਹੋਈ ਆ ਦੇਖੋ ਬੀਬੀਆਂ ਬੈਠੀਆਂ ਇਹ ਆਪਣੀਆਂ ਕਹਾਣੀਆਂ ਦੱਸ ਰਹੀਆਂ ਜੋ ਕੁਝ ਇਹਨਾਂ ਦੇ ਨਾਲ ਬੀਤਿਆ ਜੇ ਸਮਾ ਹੋ ਗਿਆ ਪਰ ਇਹਨਾਂ ਦੇ ਵਿੱਚੋਂ ਸਾਡੇ ਵਿੱਚੋਂ ਮੇਰੇ ਵਿੱਚੋਂ ਅਜੇ ਦੁੱਖ ਨਹੀਂ ਨਿਕਲਿਆ ਹੈ ਕਿਉਂ ਕਰਕੇ ਅੱਜ ਵੀ ਮੋਦੀ ਤੇ ਉਹਦੀ ਕੈਬਨਿਟ ਦੀ ਫੈਸਲਾ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ ਉਹਨਾਂ ਨੂੰ ਜਾਂ ਜ਼ਹਿਰ ਦੇ ਕੇ ਮਾਰ ਦੋ ਜਾਂ ਗੋਲੀ ਮਾਰ ਕੇ ਦੇ ਦਿਓ ਹੁਣ ਰੋਜ਼ ਆਪਾਂ ਸਿੱਖ ਦੋ ਵਾਰੀ ਦੋਹਰਾ ਪੜਦੇ ਆਂ ਰਾਜ ਕਰੇਗਾ ਖਾਲਸਾ ਇਹਦਾ ਮਤਲਬ ਹੈ ਕਿ ਸਾਰੀ ਸਿੱਖ ਕੌਮ ਨਹੀਂ ਮਰਵਾ ਦੇਣਾ ਹੁਣ ਸਾਰੇ ਸਿੱਖ ਪੜਦੇ ਆਂ ਕਾਂਗਰਸੀ ਹੋਣ ਬੀਜੇਪੀ ਵਾਲੇ ਹੋਣ ਆਮ ਪਾਰਟੀ ਵਾਲੇ ਹੋਣ ਕਾਮਰੇਡ ਹੋਣ ਸਾਰੇ ਪੜਦੇ ਆਂ ਜੀ ਦਾ ਮਤਲਬ ਹੈ ਕਿ ਹੁਣ ਸਿੱਖਾਂ ਦੀ ਨਸਲ ਕੁਸ਼ੀ ਜਿਵੇਂ ਹਿਟਲਰ ਤੇ 나치 پارٹی ਨੇ ਯਹੂਦੀਆਂ ਦੀ ਜਿਪਸੀਜ਼ ਦੀ ਸਲੇਵਜ਼ ਦੀ ਕੀਤੀ ਸੀ ਉਸੇ ਤਰ੍ਹਾਂ ਹੁਣ ਸਾਨੂੰ ਇਹ ਵਿਪਤਾ ਸਾਹਮਣੇ ਆ ਗਈ ਹੈ ਕਿ ਇਹ ਸਰਕਾਰ ਚਾਹੁੰਦੀ ਹੈ ਕਿ ਸਿੱਖਾਂ ਨੂੰ ਖਤਮ ਕੀਤਾ ਜਾਵੇ ਛੋਣੇ ਦਾ ਟਾਈਮ ਹੈ ਅਜੇ ਤੱਕ ਛੋਣਾ ਨਹੀਂ ਚੱਕਿਆ ਬਹੁਤ ਥੋੜੇ ਪੈਸੇ ਤੇ ਇਹ ਚੱਕਰੇ ਹੈ ਅਸੀਂ ਕੰਨੀ ਐਂਟੀ ਵਾਕੇ ਦਾ ਬਾਰਡਰ ਖੋਲ ਤੋਂ ਪਾਕਿਸਤਾਨ ਦੇ ਵਿੱਚ 8500 ਰੁਪਿਆ ਕੁਇੰਟਲ ਝੋਨਾ ਵਿਖ ਰਿਹਾ ਇੱਥੋਂ ਦੇ ਲਾਲੇ ਬਾਣੀਏ ਵਪਾਰੀਏ ਕਿਸਾਨ ਖੇਤ ਮਨਜ਼ੂਰ ਖੱਟਣਗੇ ਜੇ ਉੱਥੇ ਸਾਡੀਆਂ ਜਿੰਸਾਂ ਜਾਣ ਲੱਗ ਪੈਣ ਤੇ ਜਦ ਦੇ ਅਸੀਂ ਸਿੱਖ ਪਾਕਿਸਤਾਨ ਤੋਂ ਨਸਲੀ ਸਫਾਈ ਸਾਡੀ ਕੀਤੀ ਗਈ ਹੈ ਉੱਥੇ ਕਣਕ ਦਾ ਵੀ ਟੋਟ ਆ ਗਈ ਹੈ ਪਾਕਿਸਤਾਨ ਅਜ ਰੂਸ ਤੋਂ ਕਣਕ ਮੰਗਾਉਂਦਾ ਤੇ ਆਪਾਂ ਬਟਾਲੇ ਦੇ ਵਿੱਚ ਬੈਠੇ ਆ ਵਟ ਨਾਲ ਵਟ ਲੱਗੀ ਐ ਸਾਡੀ ਪਾਕਿਸਤਾਨ ਦੇ ਨਾਲ ਤੁਹਾਡੇ ਬਟਾਲੇ ਦੇ ਵਿੱਚ ਬਹੁਤ ਇੰਡਸਟਰੀ ਹੁੰਦੀ ਸੀਗੀ ਜਿਹੜੀ ਕਿਸਾਨਾਂ ਦੇ ਲਈ ਮਸ਼ੀਨਾਂ ਬਣਾਉਂਦੀ ਸੀਗੀ ਜੇ ਮਸ਼ੀਨਾਂ ਬਣਦੀਆਂ ਪਹਿਲਾਂ ਹੁਣ ਜਾਂਦੀਆਂ ਦਿੱਲੀ ਦਿੱਲੀ ਤੋਂ ਬੰਬੇ ਬੰਬੇ ਤੋਂ ਕਰਾਚੀ ਕਰਾਚੀ ਤੋਂ ਫਿਰ ਲਾਹੌਰ ਆ ਜਾਂਦੀ ਐ ਹੇੜ ਆਪਣੇ ਬਟਾਲੇ ਦੇ ਨਾਲ ਜਿੱਥੇ ਪਾਕਿਸਤਾਨ ਦੀ ਹੱਦ ਹੈ ਉੱਥੇ ਪਹੁੰਚ ਜਾਂਦੀ ਹੈ ਮੇਰਾ ਮਤਲਬ ਹੈ ਕਿਉਂ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਵੀ ਪੈਸੇ ਦੇ ਨਾਲ ਫਸਲਾਂ ਵਿਕਦੀਆਂ ਸਾਡੇ ਪੰਜਾਬ ਤੇ ਸਾਡੇ ਜ਼ਿਮੀਦਾਰਾਂ ਦੀਆਂ ਖਸਾਨਾਂ ਦੀਆਂ ਉਹ ਹੈਗੀ ਹੈ ਨਰਮਾ ਤੇ ਕਿੰ ਨੂੰ ਜਿਹੜਾ ਫਲ ਹੈ ਇਸ ਸਾਲ ਨਾ ਤਾਂ ਸਰਕਾਰ ਨੇ ਨਰਮਾ ਹੋਣ ਦਿੱਤਾ ਹੈ ਤੇ ਸਾਰੀ ਫਸਲ ਕੀ ਨੂੰ ਦੀ ਮਾਰ ਦਿੱਤੀ ਹੈ ਤੇ ਫਿਰ ਤੁਸੀਂ ਦੱਸੋ ਅਸੀਂ ਕਰੀਏ ਕੀ ਕੀ ਕਰੀਏ ਹੁਣ ਹੁਣ ਅਮਰੀਕਾ ਨੂੰ ਵੀ ਅਸੀਂ ਪਿੱਟਦੇ ਆਂ ਬ੍ਰਿਟਨ ਨੂੰ ਵੀ ਪਿੱਟਦੇ ਆਂ ਸਾਰੇ ਮੁਲਕਾਂ ਨੂੰ ਪਿੱਟਦੇ ਆਂ ਤੇ ਅਸੀਂ ਤਾਂ ਇੱਥੇ ਬੈਠੇ ਆਂ ਦੇਖੋ ਸੱਜਣ ਬੈਠੇ ਆਂ ਬੀਬੀਆਂ ਬੈਠੀਆਂ ਇੰਨੇ ਸਾਲ ਹੋ ਗਏ ਐ ਅਜੇ ਇਹ ਰੋਂਦੀਆਂ ਪਈਆਂ ਇੰਨਾ ਦਾ ਰੋਣਾ ਕੌਣ ਬੰਦ ਕਰੂਗਾ ਸਾਡੀ ਐਸ்சிਪੀਸੀ ਹੈ ਉਹ ਅਜੇ ਤੱਕ ਇੱਕ ਵਾਰੀ ਨਹੀਂ ਆਈ ਇੱਥੇ ਪਤਾ ਕਰ ਵਜ੍ਹਾ ਕੀ ਹੈ ਉਹ ਡਰਦੀ ਹੈ ਕਿ ਕਿਤੇ ਸੈਂਟਰ ਉਹਨਾਂ ਦੇ ਉੱਤੇ ਹੋਰ ਜ਼ੁਲਮ ਨਾ ਕਰ ਦਵੇ ਕਿ ਉਹ ਇਲੈਕਸ਼ਨ ਖਰਾਬ ਦੇ ਐਸ்சிਪੀਸੀ ਦੇ ਇਲੈਕਸ਼ਨ 5 ਸਾਲ ਤੋਂ ਬਾਅਦ ਹੁੰਦੇ ਆ ਹੁਣ 14 ਸਾਲ ਹੋ ਗਏ ਆ ਇਲੈਕਸ਼ਨ ਹੀ ਨਹੀਂ ਹੋਏ ਉਹੀ ਲੋਕ ਕਬਜ਼ਾ ਕਰੀ ਬੈਠੇ ਹੈ ਜਿਹੜੇ 14 ਸਾਲ ਬਾਦਲਦਰੀਏ ਉੱਥੇ ਕਬਜ਼ਾ ਕਰਕੇ ਬੈਠੇ ਹੋਏ ਹੈ ਮਹੰਤ ਬਣੇ ਹੋਏ ਹੈ ਸਾਧ ਬਣੇ ਹੋਏ ਹੈ ਤੇ ਤੁਸੀਂ ਦੇਖ ਹੀ ਲਿਆ ਕਾਲ ਤਖਤ ਸਾਹਿਬ ਨੇ ਸਾਰਿਆਂ ਨੂੰ ਤਨਖਾਹਾਂ ਲਈਆਂ ਸਾਰੇ ਪੋਲ ਕੱਢਤੇ ਹੈ ਕਿ ਇਹਹੀ ਲੋਕ ਹੈ ਜਿਨ੍ਹਾਂ ਨੇ ਜ਼ਬਰ ਕੀਤਾ ਤੇ ਬਾਦਲਦਰੀਆ ਨੇ ਨਾ ਕਾਂਗਰਸ ਨੇ ਨਾ ਆਮ ਪਾਰਟੀ ਨੇ ਕਦੇ ਵੀ ਪਾਰਲੀਮੈਂਟ ਦੇ ਵਿੱਚ ਗੱਲ ਹੀ ਨਹੀਂ ਕੀਤੀ ਕਿ ਇਦਾਂ ਜ਼ਬਰ ਹੋ ਰਿਹਾ ਹੈ ਮੈਂ ਕੀਤੀ ਹੈ ਇਸੇ ਸਾਲ ਪਾਰਲੀਮੈਂਟ ਦੇ ਵਿੱਚ ਪਰ ਮੈਨੂੰ ਸਿੱਖ ਵੋਟ ਨਹੀਂ ਪਉਂਦੇ ਜਿਹੜਾ ਬੰਦਾ ਕੰਮ ਕਰਨਾ ਚਾਹੁੰਦਾ ਹੈ ਉਸ ਨੂੰ ਵੋਟ ਨਹੀਂ ਮਿਲਦਾ ਜਿਹੜਾ ਉੱਥੇ ਜਾ ਕੇ ਆਟੇ ਦਾ ਦੀਵਾ ਬਣ ਜਾਂਦਾ ਬਾਰ ਨਾਲ ਕੋਤੇ ਕਾਂ ਲੈ ਜੇ ਅੰਦਰ ਕੋਤੇ ਚੂਹਾ ਲੈ ਜੇ ਉਹੋ ਜੇ ਬੰਦੇ ਸਾਡੇ ਪਾਰਲੀਮੈਂਟ ਤੇ ਅਸੈਂਬਲੀ ਦੇ ਵਿੱਚ ਭੇਜੇ ਜਾਂਦੇ ਆ ਤੇ ਕਸੂਰ ਕਿਹਦਾ ਸਾਡਾ ਕਸੂਰ ਹੈ ਵੋਟ ਤਾਂ ਅਸੀਂ ਪਾਉਣੀ ਹੈ ਸੋ ਮੇਰਾ ਮਤਲਬ ਹੈ ਸਾਰੀ ਚੀਜ਼ ਜਿਹੜੇ ਇੱਥੇ ਦੁਖੀ ਬੀਬੀਆਂ ਪਿਓ ਦਾਦੇ ਬੈਠੇ ਐ ਮੈਂ ਬੈਠਾ ਐ ਇਹਦੇ ਬਾਰੇ ਸਿੱਖਾਂ ਨੂੰ ਵਿਚਾਰ ਕਰਨਾ ਪਊਗਾ ਕਿ ਸਾਡੀ ਕੌਮੀਅਤ ਨੂੰ ਕੀ ਹੋ ਗਿਆ ਹੈ ਕਿ ਇਹ ਸਿੱਖ ਕੌਮ ਇੱਥੇ ਦੇ ਪਿੱਛੇ ਕਿਉਂ ਨਹੀਂ ਜਾ ਰਹੇ ਸွေ ਸਾਰੀ ਦਰਦ ਹੈ ਜੀ ਜਿਹੜੀ ਅਸੀਂ ਅੱਜ ਸਿੱਖ ਕੌਮ ਦੀ ਦੱਸਦੇ ਆਂ ਤੇ ਗੋਇਲ ਨੇ ਸਿਰਫ ਸਿੱਖ ਮਾਰੇ ਆ ਹੋਰ ਨਹੀਂ ਕੋਈ ਮਾਰੇ ਆਇਆ ਉਹਨੇ ਗੋਬਿੰਦ RAM ਨੇ ਵੀ ਸਿੱਖ ਮਾਰੇ ਆ ਇੱਕ ਸਿੱਖ ਨੂੰ ਇੱਥੇ ਆ ਜਿਹੜਾ ਬੀਕੇ ਸੈਂਟਰ ਹੈ ਬੀਕੋ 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 ਸੈਂਟਰ ਇੱਕ ਸਿੱਖ ਨੂੰ ਕਹਿੰਦਾ आप गुरु गोविंद सिंह को पूजते हो अब हम गोविंद राम आ गए हैं हमारे पैरों को छुओ, अगर गोविंद सिंह को मानते हैं तो गोविंद राम को भी मानना पड़ेगा योजे काम इन्ह ने हुआ है जो धब्बा लग्या कि तो इंसाफ मिले ਆ ਬੀਬੀਆਂ ਅਜੀਬ ਹੀ ਇਹਨਾਂ ਦੇ ਅੱਖਾਂ ਦੇ ਵਿੱਚ ਤੋਂ ਮਨੋਂ ਪਾਸੇ ਨੂੰ ਕੀ ਪੰਜਾਬ ਦੇ ਹਾਲਾਤ ਕੀ ਬਣੇ ਹੋਏ ਨੇ ਉਹ ਤੇ ਗੋਲੀ ਚੱਲ ਗਈ ਉਹਦੇ ਤੇ ਆ ਜਿਹੜੀ ਮੀਟਿੰਗ ਕੀਤੀ ਹੈ ਜੀ ਇਹਦੇ ਕੋਈ ਸਬੰਧ ਹੋ ਸਕਦਾ ਹੋਰ ਤਾਂ ਮੈਨੂੰ ਕੋਈ ਪਤਾ ਨਹੀਂ ਹੈ ਹੁਣ ਲੋਕੀ ਆਪਣੇ ਹੱਥ ਦੇ ਵਿੱਚ ਕਾਨੂੰਨ ਨੂੰ ਫੜਨਾ ਚਾਹੁੰਦੇ ਆ ਤੇ ਉਹ ਜਿਹੜਾ ਚੌੜਾ ਹੈ ਬੜਾ ਭਾਰੀ ਲਖਾਰੀ ਹੈ ਬੜਾ ਇਹ ਅੱਛਾ ਲਖਾਰੀ ਹੈ ਇਤਿਹਾਸ ਦਾ ਬੁੱਢਾ ਉਹਦਾ ਵੇੜਾ ਹੋ ਗਿਆ ਕਿ ਉਹੋ ਜਿਹੇ ਬੰਦੇ ਚੱਕ ਲੈਂਦੇ ਆ ਤਾਂ ਫੇਰ ਮੇਰਾ ਮਤਲਬ ਇਹ ਹਕੂਮਤ ਤੇ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਸਿੱਖ ਹੁਣ ਉੱਠਣ ਲੱਗ ਪਏ ਐ ਤੇ ਜ਼ਬਰ ਨੂੰ ਨਹੀਂ ਸਹਿਣਾ ਚਾਹੁੰਦੇ ਤੇ ਉਹ ਜਿਹੜਾ ਚੌੜਾ ਹੈ ਬੜਾ ਭਾਰੀ ਲਖਾਰੀ ਹੈ ਬੜਾ ਇਹ ਅੱਛਾ ਲਖਾਰੀ ਹੈ ਇਤਿਹਾਸ ਦਾ ਬੁੱਟਾ ਉਹਦਾ ਵਿਰਾਹ ਹੋ ਗਿਆ ਹੈ ਕਿ ਉਹਦੇ ਬੰਦੇ ਚੱਕ ਲੈਂਦੇ ਐ ਚੱਕਦੇ ਮੇਰਾ ਮਤਲਬ ਇਹ ਹਕੂਮਤ ਤੇ ਦੁਨੀਆ ਨੂੰ ਪਤਾ ਲੱਗਣਾ ਚਾਹੀਦਾ ਕਿ ਸਿੱਖੋਂ ਹੁਣ ਉੱਠਣ ਲੱਗੇ ਐ ਤੇ ਜ਼ਬਰ ਨੂੰ ਨਹੀਂ ਸਹਣਨਗੇ ਕਿਹੜੇ ਟਿਕਾ ਕਾਲ ਸਭਾ ਇੱਕ ਕਿ ਕਿਫਤੇ ਵਾਹ ਤੁਹਾਡੀ ਮਿਹਰਬਾਨੀ ਪ੍ਰੈਸ ਦੀ ਜਿਹੜਾ ਤੁਸੀਂ ਇੱਥੇ ਆਏ ਹੋ ਅੱਜ ਤੁਸੀਂ ਦੇਖ ਰਹੇ ਹੋ ਬਟਾਲੇ ਦੇ ਵਿੱਚ ਕਿ ਜਿੰਨੀਆਂ ਵੀ ਬੀਪੀਆਂ ਆਈਆਂ ਪਰਛਾਈਏ ਇਹਨਾਂ ਦੇ ਬੱਚੇ ਸੰਤ ਗੋਇਲ ਨੇ ਫਿਰ ਗੋਮਿੰਦਰਾਮ ਨੇ ਸੀ타ਰਾਮ ਨੇ ਇਹਨਾਂ ਦੇ ਘਰ ਵਾਲੇ ਮਾਰਦੇ ਐ ਔਰ ਬਹੁਤ ਤਕੜਾ ਜ਼ੁਲਮ ਇਸ ਇਲਾਕੇ ਦੇ ਵਿੱਚ ਇੰਡੀਆ ਦੀ ਸਰਕਾਰ ਨੇ ਕੀਤਾ ਹੈਗਾ ਜਿਹੜਾ ਡੋਇਲ ਹੈ ਨੈਸ਼ਨਲ ਸਕਿਉਰਿਟੀ アドਵਾਈਸਰ ਉਸ ਵੇਲੇ ਆਈਬੀ ਦਾ ਡਾਇਰੈਕਟਰ ਸੀਗਾ ਔਰ ਸਮੇਂ ਤੋਂ ਗੋਇਲ ਨੇ ਇੱਥੇ ਅੰਨੇ ਬਾ ਹੋ ਕੇ ਸਿੱਖਾਂ ਨੂੰ ਮਾਰਿਆ ਉਹਨਾਂ ਨੂੰ ਪਹਿਲਾਂ ਰੂਪੋਸ਼ ਕੀਤਾ ਫਿਰ ਉਹਨਾਂ ਦੇ ਇਨਕਾਊਂਟਰ ਦਿਖਾਏ ਹੈ ਔਰ ਇੱਕ ਬੀਬੀ ਜੀ ਮੈਨੂੰ ਦੱਸਦੇ ਆ ਕਿ ਜਦੋਂ ਉਹਨਾਂ ਦੇ ਕਾਕੇ ਦੀ লাশ ਨਹੀਂ ਮਿਲੀ ਤੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਮੇਰਾ ਕਾਕਾ ਸ਼ਹੀਦ ਕਰ ਦਿੱਤਾ ਸਮੰਤ ਗੋਇਣ ਨੇ ਉਹਨਾਂ ਨੇ ਪੋਗ ਪਾਇਆ ਪੋਗ ਦੇ ਉੱਤੇ ਪੀਸ ਨੇ ਪਰੇ ਲਾਤੇ ਔਰ ਜਿਹੜੀ ਰੋਟੀ ਤੇ ਖਾਣਾ ਸੰਗਤ ਦੇ ਲਈ ਬਣਿਆ ਸੀਗਾ ਉਹਦੇ ਵਿੱਚ ਮਿੱਟੀ ਪਾਤੀ ਸਾਰੇ ਪਤਿਦਿਆਂ ਦੇ ਵਿੱਚ ਇੱਥੋਂ ਤੱਕ ਕਮੀਨਾਪੂਰਨ ਇਸ ਹਿੰਦੂ حکومت ਨੇ ਕੀਤਾ ਤੇ ਹੁਣ ਤੁਸੀਂ ਸਾਰੇ ਦੇਖ ਲਓ ਏ ਬੀਬੀਆਂ ਹੈਗੀਆਂ ਮਾਵਾ ਹੈਗੀਆਂ ਭੈਣਾਂ ਹੈਗੀਆਂ ਘਰਵਾਲੀਆਂ ਹੈਗੀਆਂ ਉਧਰ ਪਿਓ ਬੈਠੇ ਐ ਦਾਦੇ ਬੈਠੇ ਐ ਤੇ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ ਹੈ ਤੇ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਸਰਕਾਰ ਸਾਨੂੰ ਕਦੋਂ ਇਨਸਾਫ ਦੇਊਗੀ ਇਨਸਾਫ ਕਿੱਥੇ ਮਿਲਣਾ ਹੈ ਹੁਣ ਮੋਦੀ ਨੇ ਤੇ ਉਹਦੇ ਵਜ਼ੀਰਾਂ ਨੇ ਅਮਿਤ ਸ਼ਾ ਨੇ